ਜ਼ੁਲਮ ਨਾਲ ਲੜਨਾ ਪਊ ਦੁਬਾਰਾ। ਹੋ ਗੱਲ ਸੁਣ ਭਗਤ ਸਿੰਘ ਸਰਦਾਰਾ, ਜ਼ੁਲਮ ਨਾਲ ਲੜਨਾ ਪਊ ਦੁਬਾਰਾ। ਹੋ ਮਾਰ ਚੌਂਕੜਾ ਚੋਰ ਨਾ ਬਹਿ ਗਏ ਸਾਡੀਆਂ ਵੋਟਾਂ ਤੇ। ਓ ਮੁੜ ਕੇ ਆ ਜਾ ਵੀਰਿਆ ਵੇ, ਆਇ ਅਰਦਾਸ ਰਹੀ ਵਿੱਚ ਕਰਦਾ। सो सरफरोशी की तमन्ना अब हमारे दिल में है कि देखना है जोर कितना बाज़ू-ए ਚ ਹਮੇਸ਼ਾ ਰਹੋ, ਕਿਉਂਕਿ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਤੁਸੀਂ
ਦੇਖੋ, ਅੱਜ ਖੰਨਾ 'ਚ ਸਾਂਝਾ ਸੰਕਲਪ ਮੰਚ ਵੱਲੋਂ ਸ਼ਹੀਦ-ਏ-ਆਜ਼ਮ ਭਗਤ ਸਿੰਘ ਜੀ ਨੂੰ ਯਾਦ ਕੀਤਾ ਗਿਆ, ਰਾਜਗੁਰੂ ਸੁਖਦੇਵ ਜੀ ਨੂੰ ਯਾਦ ਕੀਤਾ ਔਰ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਹੋਇਆ। ਇਹ ਦਿਨ ਮਨਾਉਣੇ ਇਸ ਕਰਕੇ ਜ਼ਰੂਰੀ ਨੇ ਕਿ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਦੱਸ ਸਕੀਏ, ਉਹ ਕਿਤੇ ਭੁੱਲ ਨਾ ਜਾਣ ਕਿ ਇਹ ਜਿਹੜੀ ਕੁਰਬਾਨੀ ਆ ਬਹੁਤ ਵੱਡੀ ਹੈ ਔਰ ਅੱਜ ਦੇ ਦਿਨ ਤੇ ਸਾਡਾ ਸਾਰਿਆਂ ਦਾ ਸਿਰ ਉੱਚਾ ਹੁੰਦਾ ਹੈ। ਅੱਜ ਸਾਡੇ ਲਈ ਗੌਰਵਮਈ ਦਿਨ ਹੈ ਕਿ ਇਹਨਾਂ ਲੋਕਾਂ ਨੇ ਸਾਡੇ ਲਈ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ, ਤਾਂ ਉਹਨਾਂ ਦੀਆਂ ਜ਼ਿੰਦਗੀਆਂ ਤੋਂ ਪ੍ਰੇਰਿਤ ਹੋਣਾ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਮੈਂ ਇਹੀ ਪ੍ਰੇਰਨਾ ਕਰਦਾ ਕਿ ਆਪਾਂ ਸਾਰੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜ਼ਿੰਦਗੀ ਨੂੰ ਜ਼ਰੂਰ ਪੜ੍ਹੀਏ, ਉਹਨਾਂ ਦਾ ਕੀ ਉਦੇਸ਼ ਸੀ, ਉਹਨਾਂ ਦੀ ਕੁਰਬਾਨੀ ਦਾ ਮੁੱਖ ਜਿਹੜਾ ਉਦੇਸ਼ ਕੀ ਸੀਗਾ, ਤਾਂ ਜੋ ਅਸੀਂ ਵੀ ਦੇਸ਼ ਦੀ ਹਰ ਔਕੜ ਵਿੱਚ ਆਪਣਾ ਯੋਗਦਾਨ ਪਾ ਸਕੀਏ। ਸੋ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਮੈਂ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਂਟ ਕਰਦਾ। ਧੰਨਵਾਦ, ਜੈ ਹਿੰਦ।
ਅੱਜ ਸਾਡੇ ਖੰਨਾ ਵਿਖੇ ਸਾਂਝਾ ਸੰਕਲਪ ਕਲਾ ਮੰਚ ਵੱਲੋਂ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਂਟ ਕਰਨ ਲਈ ਉਹਨਾਂ ਦੇ ਸ਼ਹੀਦੀ ਦਿਨ ਤੇ ਅੱਜ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸ਼ਰਧਾ ਸਤਿਕਾਰ ਭੇਂਟ ਕੀਤਾ ਗਿਆ। ਸਾਡੇ ਇਹ ਸ਼ਹੀਦ ਸਾਡੀ ਕੌਮ ਦਾ ਸਰਮਾਇਆ ਨੇ, ਸਾਡੇ ਦੇਸ਼ ਦਾ ਸਰਮਾਇਆ ਨੇ, ਜਿਨ੍ਹਾਂ ਨੇ ਸਾਡੇ ਲਈ ਆਪਣੀਆਂ ਜਾਨਾਂ ਦੇ ਦਿੱਤੀਆਂ, ਸਾਡੇ ਲਈ ਸਾਰਾ ਕੁਝ ਆਪਣਾ ਵਾਰ ਕੇ ਸਾਨੂੰ ਅੱਜ ਇਹ ਆਜ਼ਾਦੀ ਦਾ ਨਿੱਘ ਬਣਨ ਦਾ, ਸਾਨੂੰ ਇਹ ਆਨੰਦ ਲੈਣ ਦਾ ਮੌਕਾ ਦਿੱਤਾ। ਸੋ ਸਾਨੂੰ ਇਹਨਾਂ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਸਾਨੂੰ ਦੇਸ਼ ਕੌਮ ਦੀ ਸੇਵਾ ਕਰਨੀ ਚਾਹੀਦੀ ਹੈ। ਅੱਜ ਵੀ ਜੇ ਕਿਤੇ ਅਨਿਆਂ ਹੁੰਦਾ ਤਾਂ ਸਾਡੇ ਦੇਸ਼ ਦੇ ਨੌਜਵਾਨ ਅੱਗੇ ਵੱਧ ਕੇ ਖੜ੍ਹਦੇ ਆ, ਅੱਗੇ ਮੂਹਰੇ ਹੋ ਕੇ। ਇਹ ਪ੍ਰੇਰਨਾ ਸਾਨੂੰ ਸਾਡੇ ਸ਼ਹੀਦਾਂ ਤੋਂ ਮਿਲਦੀ ਆ। ਸੋ ਅਸੀਂ ਆਪਣੇ ਸ਼ਹੀਦਾਂ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ, ਉਹਨਾਂ ਨੂੰ ਨਮਨ ਕਰਦੇ ਹਾਂ, ਉਹਨਾਂ ਨੂੰ ਸਲਾਮ ਕਰਦੇ ਹਾਂ ਤੇ ਸਮੁੱਚੇ ਮੰਚ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਨੇ ਤੇ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਉਹਨਾਂ ਨੂੰ ਬਹੁਤ ਵਧੀਆ ਸੇਧ ਦਿੰਦੇ।
23 ਮਾਰਚ ਤੇ ਸ਼ਹੀਦੀ ਦਿਵਸ ਤੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਰਾਜਗੁਰੂ, ਸੁਖਦੇਵ, ਭਗਤ ਸਿੰਘ ਨੂੰ ਇਸ ਦਿਹਾੜੇ ਅੰਗਰੇਜ਼ੀ ਹਕੂਮਤ ਨੇ ਆਪਣੇ ਡਰ ਤੋਂ ਇਹਨਾਂ ਨੂੰ ਫਾਂਸੀ ਚਾੜ੍ਹ ਦਿੱਤਾ ਸੀਗਾ। ਦੇਖੋ, ਦੇਸ਼ ਦਾ ਨੌਜਵਾਨ ਹੀ ਹੁੰਦਾ ਜੋ ਦੇਸ਼ ਨੂੰ ਬਚਾਉਣ ਦੇ ਲਈ ਹਰ ਯਤਨ ਕਰਦਾ ਤੇ ਉਹ ਬਚਾ ਵੀ ਸਕਦਾ। ਤੇ ਭਗਤ ਸਿੰਘ ਉਹਨਾਂ ਨੇ ਇਹੀ ਬੇੜਾ ਚੱਕਿਆ ਸੀਗਾ ਕਿ ਆਪਣੇ ਆਪਣੇ ਦੇਸ਼ ਦੇ ਲਈ ਕੁਛ ਕਰ ਗੁਜ਼ਰਨਾ। ਤੇ ਅੱਜ ਦੀ ਨੌਜਵਾਨ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਦੂਰ ਜਾ ਰਹੀ ਹੈ, ਕਿਉਂਕਿ ਨੌਜਵਾਨਾਂ ਨੂੰ ਇੱਕ ਰਸਤਾ ਚਾਹੀਦਾ ਹੁੰਦਾ, ਜਿਹੜੀ ਐਨਰਜੀ ਆ ਉਹਨਾਂ ਦੀ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਹਰ ਨਿਕਲਦੀ ਹੈ। ਅਗਰ ਉਹਨਾਂ ਨੂੰ ਕੋਈ ਸਹੀ ਮਾਰਗਦਰਸ਼ਨ ਮਿਲ ਜਾਵੇ, ਅਗਰ ਉਹਨਾਂ ਨੂੰ ਕੋਈ ਸਹੀ ਗਾਈਡੈਂਸ ਮਿਲ ਜਾਵੇ, ਤਾਂ ਉਹਨਾਂ ਦੀ ਐਨਰਜੀ ਬਹੁਤ ਚੰਗੇ ਕੰਮਾਂ ਦੇ ਵਿੱਚ ਵੀ ਆ ਸਕਦੀ ਹੈ। ਪਰ ਅਫਸੋਸ ਹੈ ਕਿ ਅੱਜ ਨੌਜਵਾਨ ਔਰ ਬਜ਼ੁਰਗਾਂ ਦੇ ਵਿੱਚ ਬਹੁਤ ਫਾਸਲਾ ਹੋ ਗਿਆ। ਘਰਾਂ ਦੇ ਵਿੱਚ ਮੋਬਾਈਲ ਫੋਨ ਇੱਕ ਇਸ ਤਰ੍ਹਾਂ ਦਾ ਆ ਗਿਆ ਕਿ ਜਿਹਨੇ ਸਾਰੇ ਰਿਸ਼ਤੇ ਦੂਰ ਕਰਤੇ। ਤੇ ਸਰਕਾਰ ਦਾ ਜਿਹੜਾ ਇਹ ਉਪਰਾਲਾ ਕੀਤਾ ਹੈ ਨਸ਼ਿਆਂ ਵਿਰੁੱਧ ਯੁੱਧ, ਸਮੁੱਚੀ ਸਾਂਝਾ ਸੰਕਲਪ ਦੀ ਟੀਮ ਸਰਕਾਰ ਦੇ ਇਸ ਕਦਮ ਦੀ ਸ਼ਲਾਘਾ ਕਰਦੀ ਹੈ ਤੇ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਸਰਕਾਰ ਦੇ ਇਸ ਅਭਿਆਨ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਤੇ ਅੱਜ ਦੇ ਦਿਨ ਮੈਂ ਵਿਦਿਆਵੰਤੀ ਜੀ, ਰਲੀ ਦੇਵੀ ਜੀ ਤੇ ਪਾਰਵਤੀ ਦੇਵੀ ਜੀ, ਇਹ ਤਿੰਨ ਉਹ ਮਹਾਨ ਮਾਵਾਂ ਸੀਗੀਆਂ ਜਿਨ੍ਹਾਂ ਨੇ ਤਿੰਨ ਮਹਾਨ ਯੋਧੇ ਪੈਦਾ ਕੀਤੇ ਸੀਗੇ, ਜਿਨ੍ਹਾਂ ਨੇ ਅੰਗਰੇਜ਼ੀ ਹਕੂਮਤ ਦੇ ਨੱਕ 'ਚ ਦਮ ਕਰ ਦਿੱਤਾ ਸੀਗਾ। ਤੇ ਮੈਂ ਕੋਟ-ਕੋਟ ਨਮਨ ਕਰਦਾ ਇਹ ਸਾਰੇ ਜਿੰਨੇ ਵੀ ਸਾਡੇ ਦੇਸ਼ ਲਈ, ਆਜ਼ਾਦੀ ਦੇ ਲਈ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ ਜਾਂ ਤਸੀਹੇ ਝੱਲੇ ਕਿ ਸਾਨੂੰ ਆਹ ਦਿਨ ਦੇਖਣ ਨੂੰ ਮਿਲਿਆ, ਅਸੀਂ ਆਜ਼ਾਦ ਮੁਲਕ ਦੇ ਵਿੱਚ ਸਾਹ ਲੈਣ ਜੋਗੇ ਹੋਏ ਹਾਂ, ਅਸੀਂ ਆਪਣੇ ਕੰਮਾਂ ਕਾਰਾਂ ਜੋਗੇ ਹੋਏ ਹਾਂ। ਤੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਮੈਂ ਇਹੀ ਅਪੀਲ ਕਰਦਾ ਕਿ ਤੁਸੀਂ ਇਹ ਸ਼ਹੀਦਾਂ ਨੂੰ ਕਦੇ ਨਾ ਭੁੱਲੋ। ਔਰ ਖਾਸ ਕਰਕੇ ਮੈਂ ਇੱਕ ਅਪੀਲ ਕਰਦਾ, ਹੱਥ ਜੋੜ ਕੇ ਹਰ ਵਾਰ ਕਰਦਾ ਹੁੰਦਾ ਕਿ ਸਕੂਲ ਕਾਲਜ ਦੇ ਵਿੱਚ ਜਿੰਨੇ ਵੀ ਟੀਚਰ ਨੇ, ਪ੍ਰੋਫੈਸਰ ਸਾਹਿਬਾਨ ਨੇ, ਕਿਉਂਕਿ ਭਗਤ ਸਿੰਘ ਉਹਨਾਂ ਨੂੰ ਦੀ ਮੂਵਮੈਂਟ ਵੀ ਪ੍ਰੋਫੈਸਰ ਔਰ ਟੀਚਰਾਂ ਤੋਂ ਹੀ ਅੱਗੇ ਚੱਲੀ ਆ ਮਾਰਗਦਰਸ਼ਨ ਨਾਲ। ਤੇ ਅੱਜ ਦੇ ਟੀਚਰ ਤੇ ਪ੍ਰੋਫੈਸਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਬਾਕੀ ਸਬਜੈਕਟਾਂ ਦੇ ਨਾਲ ਨਾਲ ਸਾਡੇ ਦੇਸ਼ ਦੇ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਵੀ ਸਟੂਡੈਂਟ ਨੂੰ ਦੱਸਿਆ ਕਰੋ, ਤਾਂ ਜੋ ਦੇਸ਼ ਦੇ ਲਈ ਮਰਨ ਵਾਲਿਆਂ ਦੀ ਕਦੇ ਕਮੀ ਨਾ ਆਵੇ ਤੇ ਇਹਨਾਂ ਦੀਆਂ ਮਹਾਨ ਕੁਰਬਾਨੀਆਂ ਨੂੰ ਅਸੀਂ ਕਦੇ ਨਾ ਭੁਲਾ ਸਕੀਏ। ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਦੀ ਜੈ।
ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰੋਗਰਾਮ ਕਰਾਇਆ?
ਅੱਜ ਦੇਖੋ ਜੀ, ਅੱਜ ਸਾਂਝਾ ਸੰਕਲਪ ਕਲਾ ਮੰਚ ਵੈਲਫੇਅਰ ਸੁਸਾਇਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ, 27 ਸਾਲ ਤੋਂ ਦੇਸ਼ ਦੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਸ਼ਰਧਾਂਜਲੀ ਸਮਾਗਮ ਹਰ ਸਾਲ ਕਰਵਾਇਆ ਜਾਂਦਾ ਹੈ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਮਹਾਨ ਸ਼ਹੀਦਾਂ ਦੀ ਸ਼ਹਾਦਤ ਦੇ ਬਾਰੇ ਦੱਸੀਏ।
ਇਸ ਕਾਲਜ ਵੂਮੈਨ ਦੇ ਵਿੱਚ ਹਰ ਸਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਅਸੀਂ ਜਿੰਨੇ ਵੀ ਲੋਕ ਇਸ ਪ੍ਰੋਗਰਾਮ ਦਾ ਹਿੱਸਾ ਬਣੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਆਉਣ ਵਾਲੀ ਜਨਰੇਸ਼ਨ ਨੂੰ ਇਹ ਅਪੀਲ ਕਰਦੇ ਹਾਂ ਵੀ ਜਿਹੜੀ ਆਜ਼ਾਦੀ ਦਾ ਨਿੱਘ ਅਸੀਂ ਮਾਣ ਰਹੇ ਹਾਂ, ਉਹ ਇਹਨਾਂ ਮਹਾਨ ਯੋਧਿਆਂ ਦੇ ਕਰਕੇ ਸਾਨੂੰ ਮਿਲੀ ਹੈ। ਸੋ ਅਸੀਂ ਉਹਨਾਂ ਨੂੰ ਨਾ ਭੁੱਲੀਏ, ਉਹਨਾਂ ਦੀ ਸ਼ਹਾਦਤ ਤੇ ਨਾ ਭੁੱਲੀਏ, ਉਹਨਾਂ ਦੇ ਜਨਮ ਦਿਹਾੜੇ ਨਾ ਭੁੱਲੀਏ। ਬਾਕੀ ਤਾਂ ਸਾਰੇ ਕੰਮ ਅਸੀਂ ਕਰਦੇ ਰਹਿੰਦੇ ਹਾਂ, ਪਰ ਇਹਨਾਂ ਦੇ ਯਾਦ ਨੂੰ ਅਸੀਂ ਸ਼ਾਇਦ ਭੁੱਲ ਜਾਂਦੇ ਹਾਂ। ਸੋ ਆਉਣ ਵਾਲੀ ਪੀੜ੍ਹੀ ਨੂੰ ਮੈਂ ਇੱਕੋ ਅਪੀਲ ਕਰੂੰਗਾ, ਆਮ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਵੀ ਤੁਸੀਂ ਵੱਧ ਚੜ੍ਹ ਕੇ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣਿਆ ਕਰੋ, ਤਾਂ ਕਿ ਅਸੀਂ ਆਪਣੀ ਜਨਰੇਸ਼ਨ ਨੂੰ ਕਿਸੇ ਕੁਰਾਹੇ ਪੈਣ ਤੋਂ ਬਚਾਈਏ ਔਰ ਸਿੱਧੇ ਰਸਤੇ ਪਾ ਸਕੀਏ, ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਸ਼ਰਧਾਂਜਲੀ ਔਰ ਸ਼ਰਧਾ ਦੇ ਫੁੱਲ ਭੇਟ ਕਰ ਸਕੀਏ।
ਨਸ਼ੇ ਦਾ ਪ੍ਰਕੋਪ ਵੱਧਦਾ ਜਾ ਰਿਹਾ।
ਨਸ਼ੇ ਦਾ ਪ੍ਰਕੋਪ ਬਾਰੇ ਦੇਖੋ ਜੀ, ਇਹ ਬਹੁਤ ਵੱਡਾ ਸਮੁੰਦਰ ਬਣ ਗਿਆ ਨਸ਼ਾ, ਪੂਰਾ ਪੰਜਾਬ ਹੀ ਨਿਕਲਦਾ ਜਾ ਰਿਹਾ। ਉਹ ਕਾਰਨ ਇਹੀ ਹੈ ਵੀ ਸਾਡੀ ਨੌਜਵਾਨ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੀ ਜਾ ਰਹੀ ਹੈ। ਨਾ ਤਾਂ ਅਸੀਂ ਇਕੱਠੇ ਬੈਠ ਕੇ ਮਿਲ ਸਕਦੇ ਹਾਂ। ਅੱਗੇ ਮੇਲੇ ਹੁੰਦੇ ਸੀ, ਵਿਹੜੇ ਵਿੱਚ ਬੈਠਦੇ ਸੀ ਲੋਕ, ਸੱਥਾਂ ਵਿੱਚ ਬੈਠਦੇ, ਬਜ਼ੁਰਗਾਂ ਦਾ ਕਹਿਣਾ ਮੰਨਦੇ ਸੀ, ਅਸੀਂ ਉਹਨਾਂ ਨੂੰ ਦੱਸਦੇ ਸੀ। ਜਦ ਬੱਚਿਆਂ ਨੂੰ ਕੁਝ ਦੱਸਿਆ ਹੀ ਨਹੀਂ ਜਾ ਰਿਹਾ, ਦੇਸ਼ ਬਾਰੇ ਨਹੀਂ ਕੁਝ ਦੱਸਿਆ ਜਾ ਰਿਹਾ, ਤਾਂ ਉਹ ਨੌਜਵਾਨ ਪੀੜ੍ਹੀ ਹੁੰਦੀ ਹੈ, ਉਹ ਭਟਕ ਜਾਂਦੀ ਹੈ, ਭਟਕ ਕੇ ਉਹ ਕੁਰਾਹੇ ਪੈ ਗਈ। ਔਰ ਸਾਡੀ ਕੋਸ਼ਿਸ਼ ਹੋਊਗੀ, ਅੱਜ ਦੇ ਇਸ ਦਿਨ ਤੇ ਅਸੀਂ ਸਾਂਝਾ ਸੰਕਲਪ ਕਲਾ ਮੰਚ ਦੇ ਸਾਰੇ ਅਹੁਦੇਦਾਰ ਇਹ ਪ੍ਰਣ ਕਰਦੇ ਹਾਂ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਨਸ਼ੇ ਦੇ ਕੋਹੜ ਨੂੰ ਜੜ੍ਹ ਤੋਂ ਖਤਮ ਕਰਨ ਲਈ ਜਿੰਨਾ ਵੀ ਸਹਿਯੋਗ ਅਸੀਂ ਕਰਾਂਗੇ, ਉਹ ਸਾਡੀ ਅਹਿਮ ਪਹਿਲ ਦੇ ਆਧਾਰ ਤੇ ਅਸੀਂ ਇਹਨੂੰ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।